ਕੈਟਾਲੋਨੀਆ ਵਿੱਚ ਸੰਤ ਜੁਆਨ ਤਿਉਹਾਰਾਂ ਲਈ 1800 ਤੋਂ ਵੱਧ ਆਤਿਸ਼ਬਾਜ਼ੀ ਵਿਕਰੀ ਪੁਆਇੰਟ ਹੋਣਗੇ। ਕੈਟਾਲੋਨੀਆ ਵਿੱਚ ਸਰਕਾਰੀ ਵਫਦ ਨੇ ਇਸ ਸ਼ੁੱਕਰਵਾਰ ਨੂੰ ਸੰਤ ਜੁਆਨ ਤਿਉਹਾਰਾਂ ਲਈ ਕੁੱਲ 1859 ਆਤਿਸ਼ਬਾਜ਼ੀ ਵਿਕਰੀ ਪੁਆਇੰਟ ਨੂੰ ਅਧਿਕਾਰਿਤ ਕੀਤਾ ਹੈ। ਕੈਟਾਲੋਨੀਆ ਦੇ ਲੋਕ ਇਸ ਤਿਉਹਾਰ ਨੂੰ ਮਨਾਉਣ ਲਈ ਪਰਿਵਾਰ ਅਤੇ ਦੋਸਤਾਂ ਨਾਲ ਇਕੱਠੇ ਹੋਣਗੇ ਅਤੇ ਅਧਿਕਾਰਿਤ ਥਾਵਾਂ ਅਤੇ ਅਦਾਰਿਆਂ ਨੇ ਆਤਿਸ਼ਬਾਜ਼ੀ ਅਤੇ ਆਤਿਸ਼ਬਾਜ਼ੀਆਂ ਵੇਚਣ ਵਾਲਿਆਂ ਨੇ ਪਹਿਲਾਂ ਹੀ ਦੁਕਾਨਾਂ ਖੋਲ੍ਹ ਲਿੱਤੀਆਂ ਹਨ। ਇਸ ਦਿਨ ਰਾਤ ਨੂੰ ਅਸਮਾਨ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਆਤਿਸ਼ਬਾਜ਼ੀਆਂ ਹੁੰਦੀਆਂ ਹਨ। 2025 ਦੇ ਤਿਉਹਾਰਾਂ ਲਈ ਏਜੰਸੀ ਨੇ 1639 ਬੂਥਾਂ ਨੂੰ ਅਧਿਕਾਰਿਤ ਕੀਤਾ ਹੈ, ਜਿਨ੍ਹਾਂ ਵਿੱਚੋਂ 1275 BARCELONA ਵਿੱਚ, 159 ਜਿਰੋਨਾ ਵਿੱਚ, 82 ਜੈਦਾ ਵਿੱਚ ਅਤੇ 123 ਤਾਰਾਗੋਨਾ ਵਿੱਚ ਹਨ। ਸਥਾਨਾਂ ਲਈ ਕੁੱਲ 220 ਹਨ। BARCELONA ਵਿੱਚ 151, ਜਿਰੋਨਾ ਵਿੱਚ 13, ਜੈਦਾ ਵਿੱਚ 8 ਅਤੇ ਤਾਰਾਗੋਨਾ ਵਿੱਚ 48 ਵਿੱਚ ਆਤਿਸ਼ਬਾਜ਼ੀਆਂ ਦੀ ਆਗਿਆ ਹੋਵੇਗੀ।